ਸੀਗੀ, ਮੇਰਾ ਫਰਜ਼ ਸੀਗਾ ਪਰਿਵਾਰ ਨਾਲ ਖੜਨਾ। ਸੋ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਉਹਦੇ ਵਿੱਚ ਹਾਰ ਤਾਂ ਲਿਖੀ ਹੋਈ ਨਹੀਂ, ਤੇ ਅਸੀਂ ਨਾ ਤਾਂ ਨਿਰਾਸ਼ ਹੋਈਏ, ਨਾ ਹਤਾਸ਼ ਹੋਈਏ। ਅਸੀਂ ਲੜਾਈ ਲੜ ਰਹੇ ਹਾਂ ਆਪਣੇ ਸੋਹਣੇ ਦੇਸ਼ ਪੰਜਾਬ ਦੀ, ਅਸੀਂ ਲੜਾਈ ਲੜ ਰਹੇ ਹਾਂ ਮਜ਼ਦੂਰ ਦੀ, ਅਸੀਂ ਲੜਾਈ ਲੜ ਰਹੇ ਹਾਂ ਗਰੀਬ ਦੀ, ਅਸੀਂ ਲੜਾਈ ਲੜ ਰਹੇ ਹਾਂ ਕਿਸਾਨ ਦੀ, ਅਸੀਂ ਲੜਾਈ ਲੜ ਰਹੇ ਹਾਂ ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਦੀ। ਸੋ ਇਸ ਲੜਾਈ ਦੇ ਵਿੱਚ ਕਦੇ ਮੈਂ ਹਤਾਸ਼ ਨਹੀਂ ਹੋਇਆ, ਨਿਰਾਸ਼ ਨਹੀਂ ਹੋਇਆ, ਨਾ ਹੀ ਮੈਂ ਕਿਤੇ ਹਾਰ ਮੰਨੀ ਆ। ਸੋ ਇਹ ਜਿਹੜਾ ਮਸਲਾ ਸੀਗਾ ਬੱਚਾ, ਸੋ ਬੱਚਾ ਦੇਖੋ ਅਸੀਂ ਲੈ ਕੇ ਆਉਣਾ ਸੀ। ਮੈਂ ਸਭ ਤੋਂ ਪਹਿਲਾਂ ਦੇਖੋ ਅਸੀਂ ਕਾਫੀ ਸੰਘਰਸ਼ ਕਰਦੇ ਰਹਿੰਦੇ ਆ, ਪ੍ਰਸ਼ਾਸਨ ਖਿਲਾਫ ਬੋਲਦੇ ਆ, ਪੁਲਿਸ ਦੇ ਖਿਲਾਫ ਵੀ ਅਸੀਂ ਜਾਂਦੇ ਆ, ਤੇ ਇਹ ਇੱਕ ਟੀਮ ਵਰਕ ਦਾ ਨਤੀਜਾ ਜਿਹੜਾ ਬੱਚਾ ਆਇਆ। ਮੈਂ ਤੁਹਾਡੇ ਜਰੀਏ ਧੰਨਵਾਦ ਕਰਦਾ ਬਰਨਾਲਾ ਪੁਲਿਸ ਦਾ, ਐਸਐਸਪੀ ਬਰਨਾਲਾ ਦਾ, ਐਸਐਚਓ ਹਰਮਿੰਦਰ ਸਿੰਘ ਦਾ। ਸੋ ਸਮੁੱਚੀ ਪੁਲਿਸ ਨੇ ਸਾਡਾ ਪੂਰਾ ਸਾਥ ਦੇ ਕੇ ਇਹ ਬੱਚਾ ਜਿਹੜਾ 3-4 ਦਿਨਾਂ 'ਚ ਰਿਕਵਰ ਕਰਾ ਲਿਆ। ਸੋ ਪੰਚਾਇਤਾਂ ਕੋਲੇ ਇਹ ਅਕਸਰ ਮਸਲੇ ਆਉਂਦੇ ਰਹਿੰਦੇ ਆ। ਸੋ ਜਿਹੜੀ ਗੱਲ ਆ ਇਹ ਇੱਕ ਤਰ੍ਹਾਂ ਜਦੋਂ ਆਪਾਂ ਦੇਖ ਲਈਏ ਨਾ ਵੀ ਕੋਈ ਮੂਰਖ ਬੰਦਾ ਦੇ ਜਦੋਂ ਹੱਥ ਕੋਈ ਕਮਾਨ ਆ ਜੇ ਤਾਂ ਉਹ ਵਿਨਾਸ਼ ਹੀ ਹੁੰਦਾ। ਸੋ ਇਹ ਪਰਿਵਾਰ ਨੂੰ ਕਿੱਥੇ ਅਸੀਂ ਜੋੜਨਾ ਸੀ, ਦਾਦਾ ਦਾਦੀ ਨਾਲ ਜੋੜਨਾ ਸੀ, ਕਿੱਥੇ ਨਿਖੇੜਤਾ ਇੱਕ ਮੂਰਖ ਸਰਪੰਚ ਨੇ। ਸੋ ਦੇਖੋ ਮੈਂ ਕਹਿਣਾ ਵੀ ਲਾਗ ਡਾਟ ਹੁੰਦੀ ਆ ਪਿੰਡਾਂ 'ਚ, ਕਾਫੀ ਤਰ੍ਹਾਂ ਦੀ ਲਾਗ ਡਾਟ ਹੁੰਦੀ ਆ। ਸਾਨੂੰ ਕਾਫੀ ਫੋਨ ਆਏ, ਅਸੀਂ ਤਾਂ ਚਿੰਤਤ ਹੋ ਗਏ ਸੀ ਵੀ ਬੱਚੇ ਦਾ ਪਾਸਪੋਰਟ ਬਣਾ ਕੇ ਕੋਈ ਦੁਬਈ ਜਾਂ ਸੇਖ ਨੂੰ ਵੇਚ ਰਹੇ ਨੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਸਾਡੇ ਕੋਲ ਆਈਆਂ ਵੀ 15 ਲੱਖ 'ਚ ਸੌਦਾ ਕਰ ਰਿਹਾ, 20 ਲੱਖ ਦਾ, ਅਸੀਂ ਫੌਰੀ ਤੌਰ ਤੇ ਪੁਲਿਸ ਕੋਲੇ ਗਏ। ਸੋ ਮੈਂ ਨਹੀਂ ਇਹ ਕਹਿੰਦਾ ਵੀ ਇਹ ਗੱਲਾਂ ਸੱਚੀਆਂ ਜਾਂ ਕੋਈ ਉੱਥੋਂ ਝੂਠ ਬੋਲਦਾ ਹੋਊ, ਪਰ ਪ੍ਰਸ਼ਾਸਨ ਨੂੰ ਕਹਿਣਾ ਵੀ ਕੀ ਆਮ ਆਦਮੀ ਦੇ ਜਿਹੜੇ ਲੋਕ ਨੇ ਜਾਂ ਅੱਜ ਸਰਪੰਚ ਨੇ ਇਹ ਇੰਨੀ ਨੀਚ ਗੱਲਾਂ ਤੇ ਆ ਗਏ, ਬੱਚੇ ਖੋਹ ਕੇ ਵੇਚਣ ਵਾਲੀਆਂ ਸਥਿਤੀਆਂ ਤੇ ਆ ਗਏ। ਸੋ ਪ੍ਰਸ਼ਾਸਨ ਇਸ ਦੀ ਜਾਂਚ ਕਰੇ। ਮੈਂ ਮੰਗ ਕਰਦਾ ਵੀ ਇਹੋ ਜਿਹੇ ਜਿਹੜੀਆਂ ਪੰਚਾਇਤਾਂ ਸਰਪੰਚ ਨੇ, ਇਹੋ ਜਿਹਿਆਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਹੋ ਜਿਹਿਆਂ ਤੇ ਜਾਂਚ ਕਰਕੇ ਜੇ ਉਹ 'ਚ ਦੋਸ਼ੀ ਪਾਈ ਜਾਂਦਾ ਤਾਂ ਪਰਚਾ ਦਰਜ ਕਰੇ। ਸੋ ਮੈਂ ਦੇਖੋ ਇਹ ਤਾਂ ਮੇਰਾ ਫਰਜ਼ ਸੀਗਾ ਬੱਚੇ ਨੂੰ ਲੈ ਕੇ ਆਉਣਾ। ਤੋ ਅਸੀਂ ਤਾਂ ਇਹ ਗੱਲ ਕੀਤੀ ਆ ਨਾ ਵੀ ਅਸੀਂ ਜੋ ਕਹਿੰਦੇ ਆ ਕਰਦੇ ਆ। ਸਾਡਾ ਨਾਰਾ ਹੀ ਇਹ ਸੀਗਾ, ਕੰਮ ਕੀਤਾ ਕੰਮ ਕਰਾਂਗੇ, ਹਮੇਸ਼ਾ ਤੁਹਾਡੇ ਨਾਲ ਖੜਾਂਗੇ। ਸੋ ਇਹ ਪਰਿਵਾਰ ਦੇ ਨਾਲ ਖੜ ਕੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਆ ਤੇ ਅਸੀਂ ਜੋ ਕਿਹਾ ਉਹ ਕੀਤਾ, ਤੇ ਅਸੀਂ ਆਪਦੇ ਲੋਕਾਂ ਨਾਲ ਵੀ ਖੜੇ ਆ। ਸਰਪੰਚ ਨੂੰ ਮੈਂ ਕਹਿਣਾ ਵੀ ਆਨੰਦਗੜ੍ਹ ਕੋਟੜੇ ਨੂੰ ਵੀ ਤੇਰੀ ਜ਼ਿੰਮੇਵਾਰੀ ਬਣਦੀ ਸੀ ਵੀ ਤੂੰ ਆਪਦੇ ਬੰਦੇ ਨਾਲ ਖੜਦਾ, ਤੂੰ ਆਪਦੇ ਬੰਦੇ ਨੂੰ ਥਾਣੇ ਬਿਠਾਈ ਬੈਠਾ ਤੇ ਉਹਨੂੰ ਕਹੀ ਜਾਣਾ ਵੀ ਬਹਿ ਜਾ ਇੱਥੇ, ਕੋਈ ਨਾ ਕਰਦੇ ਪਰਚਾ ਇਹ ਤੇ। ਸੋ ਇਹ ਤੇਰੀ ਲਿਆਕਤ ਆ। ਅਸੀਂ ਖੜੇ ਹਾਂ ਆਪਦੇ ਲੋਕਾਂ ਨਾਲ, ਅਸੀਂ ਇੱਥੇ ਬੱਚਾ ਲਿਆ ਕੇ, ਅਸੀਂ ਇਹ ਕੋਈ ਜਿੱਤ ਹਾਰ ਦਾ ਮਸਲਾ ਨਹੀਂ ਦੇਖਦੇ, ਪਰ ਅਸੀਂ ਕਹਿੰਦੇ ਆ ਵੀ ਅਸੀਂ ਸੱਚਾਈ ਨਾਲ ਖੜੇ ਹਾਂ, ਕਾਨੂੰਨ ਨਾਲ ਖੜੇ ਹਾਂ। ਕਾਨੂੰਨ ਅਨੁਸਾਰ ਬੱਚਾ ਮਾਂ ਕੋਲੇ ਹੋਣਾ ਚਾਹੀਦਾ ਸੀ, ਲੈ ਕੇ ਆਇਆ, ਦੁੱਧ ਪੀਂਦਾ ਬੱਚਾ ਗਾ।
ਇੱਕ ਲੜਕੀ ਹੈ ਇਹ ਕਮਲਜੀਤ ਕੌਰ, ਤੇ ਇਹਦਾ ਬੇਟਾ ਸੀਗਾ 5 ਸਾਲ ਦਾ।
ਇਹ ਨੰਦਗੜ੍ਹ ਕੋਟੜਾ ਪਿੰਡ ਆ, ਉੱਥੇ ਵਿਆਹੀ ਸੀਗੀ ਤਾਂ ਇਹਦੇ ਪਤੀ ਦੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਦੇ ਜਿਹੜਾ ਸਹੁਰਾ ਪਰਿਵਾਰ ਆ, ਉਹਨਾਂ ਨੇ ਧੱਕੇ ਨਾਲ ਉਹਨਾਂ ਦੇ ਪਿੰਡ ਦੀ ਪੰਚਾਇਤ ਨੇ ਵੀ ਇਹਦੇ ਕੋਲੋਂ ਬੱਚਾ ਰੱਖ ਲਿਆ ਸੀਗਾ ਵੀ ਅਸੀਂ ਤੈਨੂੰ ਦਿੰਦੇ ਨਹੀਂ। ਤਾਂ ਇਹਨਾਂ ਨੇ ਪੀਜੀ ਦੀ ਇੱਕ ਦਰਖਾਸਤ ਆਈ ਸੀ ਸਾਡੇ ਕੋਲੇ ਆ 3-4 ਦਿਨ ਪਹਿਲਾਂ, ਤਾਂ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਉਹਨਾਂ ਦੇ ਪਰਿਵਾਰ ਨੂੰ ਸਮਝਾਇਆ ਔਰ ਇਹਦਾ ਬੱਚਾ ਵਾਪਸ ਦਿਲਾ ਦਿੱਤਾ ਜੀ।
ਕੀ ਸਰ ਇਹ ਲੱਗਦਾ ਵੀ ਲਾਅ ਦੇ ਹਿਸਾਬ ਨਾਲ ਇਹ ਚੀਜ਼ਾਂ ਸਹੀ ਸੀ ਵੀ ਮੰਨ ਲਓ ਵੀ ਜੇ ਉਹਨਾਂ ਨੇ ਬੱਚਾ ਖੋਹ ਲਿਆ, ਕੋਈ ਬੱਚਾ ਇੱਕ ਨਾਬਾਲਗ ਬੱਚਾ ਸੀਗਾ ਜੀ ਇਹ?
ਨਹੀਂ ਨਹੀਂ ਨਹੀਂ, ਬੱਚੇ ਦੀ ਕਸਟਡੀ ਤਾਂ ਮਾਂ ਕੋਲੇ ਜ਼ਰੂਰੀ ਹੁੰਦੀ ਹੈ। ਬਾਕੀ ਮਾਨਯੋਗ ਅਦਾਲਤ ਜੇ ਕਿਸੇ ਨੂੰ ਪ੍ਰੋਬਲਮ ਹੈ ਜਾਂ ਉਹਦੇ ਸਹੁਰੇ ਨੂੰ ਕੋਈ ਪ੍ਰੋਬਲਮ ਸੀ ਜਾਂ ਪਿੰਡ ਦੀ ਪੰਚਾਇਤ ਨੂੰ ਕੋਈ ਸੀਗਾ, ਤਾਂ ਉਹਦੇ ਲਈ ਮਾਨਯੋਗ ਅਦਾਲਤ ਆ, ਉੱਥੇ ਚਾਰਾਜੋਈ ਕਰ ਸਕਦੇ ਸੀ। ਪਰ ਜਿਹੜੀ ਫਸਟ ਪ੍ਰਾਇਓਰਿਟੀ ਹੈ ਔਰ ਇੱਕ ਬੱਚਾ ਮਾਂ ਦੀ ਗੋਦ ਦੇ ਵਿੱਚ ਹੀ ਸਾਨੂੰ ਲੱਗਿਆ ਵੀ ਠੀਕ ਹੈ ਔਰ 5 ਸਾਲ ਦਾ ਬੱਚਾ ਇਹ ਔਰ ਮਾਂ ਦੇ ਕੋਲੇ ਰਹਿਣਾ ਹੀ ਠੀਕ ਸੀਗਾ। ਤਾਂ ਅਸੀਂ ਕੱਲ੍ਹ ਉਹਨਾਂ ਦੀ ਪੰਚਾਇਤ ਨੂੰ ਵੀ ਸਮਝਾਇਆ ਔਰ ਉਹਨਾਂ ਦੇ ਸਹੁਰੇ ਪਰਿਵਾਰ ਨੂੰ ਵੀ ਸਮਝਾਇਆ, ਭਾਈ ਬਾਕੀ ਜੋ ਤੁਹਾਡੇ ਗਿਲੇ ਸ਼ਿਕਵੇ ਆ, ਬਾਕੀ ਉਹ ਅਲੱਗ, ਉਹਦੇ ਲਈ ਵੀ ਅਦਾਲਤਾਂ ਬੈਠੀਆਂ, ਪਰ ਇੱਕ ਵਾਰੀ ਤੁਸੀਂ ਇਹਦੀ ਕਸਟਡੀ ਇਹਦੀ ਮੰਮੀ ਨੂੰ ਦੇ ਦਿਓ।
ਇਹ ਸਰ ਕਿੰਨੇ ਦਿਨਾਂ 'ਚ ਸਬਮਿਟ ਕਰ ਲਿਆ ਜੀ ਸਾਰਾ ਮਸਲਾ ਇਹ ਤੁਸੀਂ?
ਇਹ ਸਾਡੇ ਕੋਲੇ 4 ਦਿਨ ਪਹਿਲਾਂ ਦਰਖਾਸਤ ਆਈ ਸੀ ਪੀਜੀ ਦੀ ਇੱਕ, ਤੇ ਅਸੀਂ ਫਿਰ ਇਹਨਾਂ ਨੂੰ ਬੁਲਾ ਕੇ, ਗੁੜੀਆ ਨੂੰ ਬੁਲਾ ਕੇ, ਤੇ ਕੱਲ ਅਸੀਂ ਆਪਣਾ ਇੱਕ ਕਾਂਸਟੇਬਲ ਰਣਜੀਤ ਸਿੰਘ ਭੇਜਿਆ ਸੀਗਾ, ਤਾਂ ਉਹਨਾਂ ਨੇ ਵੀ ਮਤਲਬ ਦੇਤਾ ਵਾਪਸ ਬੱਚਾ, ਕੋਈ ਜ਼ਿਆਦਾ ਉਹਨਾਂ ਨੇ ਵਿਰੋਧ।
ਇਹ ਪਿੰਡ ਛੈਣੇ ਦੀ ਕਮਲਜੀਤ ਕੌਰ ਪੁੱਤਰੀ ਨਿਰਮਲ ਸਿੰਘ ਨੰਦਗੜ੍ਹ ਕੋਟੜੇ ਵਿਆਹੀ ਸੀ 6-7 ਸਾਲ ਪਹਿਲਾਂ। ਜਦੋਂ ਤੋਂ ਇਹ ਗੁੜੀਆ ਵਿਆਹੀ ਆ, ਉਦੋਂ ਤੋਂ ਹੀ ਇਹਦੇ ਘਰੇ ਉੱਥੇ ਕਲੇਸ਼ ਸੀ। ਮੈਂ ਦੋ ਤਿੰਨ ਵਾਰ ਉੱਥੇ ਪਿੰਡ ਨੰਦਗੜ੍ਹ ਕੋਟੜੇ ਵੀ ਜਾ ਕੇ ਆਇਆਂਗਾ, ਕਿਉਂਕਿ ਉਹ ਉੱਥੇ ਜ਼ਿਆਦਾਤਰ ਉਹ ਜਿਹੜੇ ਨੌਜਵਾਨ ਪਰਿਵਾਰ ਸੀ, ਉਹ ਨਸ਼ੇ ਦੇ ਆਦੀ ਸੀਗੇ। ਨਸ਼ੇ ਦੇ ਆਦੀ ਹੋਣ ਕਾਰਨ ਇਸ ਕਮਲਜੀਤ ਕੌਰ ਦੀ ਜਿਹੜੀ ਦਿਓਰ ਦੀ ਪਹਿਲਾਂ ਡੈਥ ਹੋ ਚੁੱਕੀ ਆ। ਉਹ ਤੋਂ ਬਾਅਦ 21 ਮਈ ਨੂੰ ਇਹਦਾ ਜਿਹੜਾ ਘਰ ਵਾਲਾ ਸੀ ਸੁਖਵਿੰਦਰ ਸਿੰਘ, ਉਹਦੀ ਵੀ ਨਸ਼ੇ ਨਾਲ ਹੀ ਮੌਤ ਹੋ ਗਈ। ਇਹ ਗੁੜੀਆ ਦੱਸਣ ਦੇ ਮੁਤਾਬਕ ਵੀ ਉਹ ਸ਼ਮਸ਼ਾਨ ਘਾਟ ਚੋਂ ਚੱਕ ਕੇ ਲੈ ਕੇ ਆਂਦਾ ਸੀਗਾ, ਨਸ਼ੇ ਦਾ ਟੀਕਾ ਲਾਇਆ ਹੋਇਆ ਸੀ ਉਹਦੇ। ਰਾਤ ਨੂੰ 1:30 ਵਜੇ ਲੈ ਕੇ ਆਏ ਆ ਭਾਲਦੇ ਹੋਏ। ਉਸ ਤੋਂ ਬਾਅਦ ਜੋ ਵੀ ਉਹਦੇ ਰਸਮ ਰਿਵਾਜ ਸੀਗੇ ਇਹਨਾਂ ਨੇ ਕੀਤੇ। ਉਹਦੇ ਅੰਤਮ ਅਰਦਾਸ ਵਾਲੇ ਦਿਨ ਜਿੱਦੇ ਭੋਗ ਸੀਗਾ, ਉਹਦੇ ਪਿੰਡ ਦੀ ਸਾਡੇ ਦੀ ਗ੍ਰਾਮ ਪੰਚਾਇਤ ਵੀ ਛੈਣੇ ਦੀ ਗਈ, ਪਰੰਤੂ ਉੱਥੇ ਦੇ ਜਿਹੜਾ ਸਰਪੰਚ ਸੀਗਾ ਉਹਦਾ ਰਵੱਈਆ ਇੰਨਾ ਵਧੀਆ ਨਹੀਂ ਸੀਗਾ ਸਾਡੀ ਗੁੜੀਆ ਦੇ ਪ੍ਰਤੀ। ਉਸ ਸਰਪੰਚ ਨੇ ਆਪਣੇ ਅੜੀਅਲ ਰਵੱਈਏ ਨਾਲ ਸਾਡੀ ਪੰਚਾਇਤ ਸੀ ਜਿਹੜੀ ਮੌਜੂਦਾ, ਉਹਨਾਂ ਨੂੰ ਬੱਚਾ ਨਹੀਂ ਦਿੱਤਾ ਤੇ ਬੱਚਾ ਇਹ ਕਹਿ ਕਹਿ ਕੇ ਰੱਖ ਲਿਆ ਵੀ ਕੋਈ ਨਾ, ਬੱਚਾ ਮਾਂ ਆਪਦੇ ਦਾਦਾ ਦਾਦੀ ਕੋਲੇ ਰਹੇਗਾ, 10-15 ਦਿਨ ਰੱਖੋ, ਅਸੀਂ ਤੁਹਾਨੂੰ ਬੱਚਾ ਦੇ ਦਾਂਗੇ। ਪਰੰਤੂ ਉਹ ਤੋਂ ਬਾਅਦ ਉਹ ਆਪਣਾ ਆਨੰਦਗੜ੍ਹ ਕੋਟ ਜਿੱਥੇ ਰਿਹਾਇਸ਼ ਸੀਗੀ, ਉਹ ਘਰ-ਬਾਰ ਛੱਡ ਕੇ ਕਿਸੇ ਰਿਸ਼ਤੇਦਾਰੀ ਚਲੇ ਗਏ। ਤਾਂ ਇਹ ਗੁੜੀਆ ਨੇ ਸਾਰਿਆਂ ਦੇ ਸਹਿਯੋਗ ਨਾਲ ਐਸਐਸਪੀ ਬਰਨਾਲਾ ਸਾਹਿਬ ਨੂੰ ਦਰਖਾਸਤ ਦਿੱਤੀ, ਤਾਂ ਉਹ ਛੈਣੇ ਦਰਖਾਸਤ ਆਈ। ਤਾਂ ਅਸੀਂ ਸਰਦਾਰ ਗੁਰਮੰਦਰ ਸਿੰਘ ਐਸਐਚਓ ਜਿਹੜੇ ਥਾਣਾ ਛੈਣਾ ਦੇ ਮੁਖੀ ਆ, ਉਹਨੂੰ ਮਿਲੇ। ਉਹਨਾਂ ਨੂੰ ਬੇਨਤੀ ਕੀਤੀ ਕਿ ਅਤੀ ਗਰੀਬ ਪਰਿਵਾਰ ਆ, ਭੱਠੇ ਤੇ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ, ਵੀ ਆਪਾਂ ਇਹਨਾਂ ਦੀ ਕਿਸੇ ਨਾ ਕਿਸੇ ਹਿਸਾਬ ਨਾਲ ਮਦਦ ਕਰਕੇ, ਕਿਉਂਕਿ ਗੁੜੀਆ ਰੋਟੀ ਵੀ ਨਹੀਂ ਸੀ ਖਾਂਦੀ, ਰੋਣ ਕਰਾਉਣ ਕਰਦੀ ਸੀ, ਵੀ ਉਹਦਾ ਬੱਚਾ ਆਪਾਂ ਨੂੰ ਦਵਾਉਣਾਗਾ। ਤਾਂ ਕੱਲ ਸ਼ਾਮ ਨੂੰ ਤਕਰੀਬਨ 8:30 ਵਜੇ ਅਸੀਂ ਬੱਚਾ ਉਹ ਲੈ ਕੇ ਆਏ ਹਾਂ। 9 ਵਜੇ ਦੇ ਲਗਭਗ ਸਾਡੇ ਨਾਲ ਪੰਜਾਬ ਪੁਲਿਸ ਦੇ ਕਾਂਸਟੇਬਲ ਵੀਰ ਰਣਜੀਤ ਸਿੰਘ ਸੀ, ਉਹਦਾ ਵੀ ਧੰਨਵਾਦ ਕਰਦੇ ਹਾਂ, ਥਾਣਾ ਮੁਖੀ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜਾ ਇਹ ਬੱਚਾ ਗਾ, ਇਹ ਕਮਲਜੀਤ ਕੌਰ ਨੂੰ ਅਸੀਂ ਸਪੁਰਦ ਕਰ ਦਿੱਤਾ ਗਾ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਹੀ ਜਿੰਨੇ ਇੱਥੇ ਵਾਰਡ ਨਿਵਾਸੀ ਆ, ਜਿਨ੍ਹਾਂ ਨੇ ਇਸ ਗਰੀਬ ਨਿਰਮਲ ਸਿੰਘ ਦਾ ਸਾਥ ਦਿੱਤਾ। ਇਸੇ ਤਰ੍ਹਾਂ ਹੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਜਦੋਂ ਕਿਸੇ ਤੇ ਦੁੱਖ ਦੀ ਘੜੀ ਹੁੰਦੀ ਆ।
ਉੱਥੋਂ ਦੇ ਸਰਪੰਚ ਨੇ ਕਹਿੰਦਾ ਨਾ ਤੈਨੂੰ ਅੱਜ ਮਿਲੇ ਨਾ ਕੱਲ੍ਹ, ਵੀ ਇਹ ਤਾਂ ਦਾਦਾ ਦਾਦੀ ਕੋਲ ਹੀ ਰਹੂਗਾ। ਤੇ ਜਦੋਂ ਅਸੀਂ ਲੈਣ ਵੀ ਗਏ, ਪੰਚਾਇਤ ਵੀ ਗਈ ਸੀ ਇੱਥੋਂ ਜੀ, ਉਹਨਾਂ ਨੂੰ ਜਵਾਬ ਦਿੱਤਾ, ਕਹਿੰਦੇ 10 ਦਿਨਾਂ ਦਾ ਕਰਾਰ ਕਰ ਲਿਆ। ਜਦੋਂ 10ਵੇਂ ਦਿਨ ਗਏ, ਕਹਿੰਦੇ ਉਹ ਤਾਂ ਇੱਥੇ ਹੈ ਨਹੀਂ ਗੇ, ਕਹਿੰਦੇ ਜਿੱਥੇ ਲੱਭਦਾ ਉੱਥੋਂ ਤੁਸੀਂ ਲੈ ਆਇਓ। ਫਿਰ ਅਸੀਂ ਸੁਖਵਿੰਦਰ ਸਿੰਘ ਕਲਕੱਤਾ ਕੋਲ ਗਏ, ਫਿਰ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ ਹੈ ਜੀ, ਪੰਜਾਬ ਪੁਲਿਸ ਨੇ ਅਤੇ ਧਾਲੀਵਾਲ ਸਾਹਿਬ ਨੇ, ਸਾਰਿਆਂ ਨੇ ਕੀਤੀ ਹੈ ਵੀਰੇ ਹੁਣਾਂ ਨੇ ਮਦਦ ਸਾਡੀ ਜੀ। ਹਾਂਜੀ, ਫਿਰ ਬੱਚਾ ਲਿਆਂਦਾ ਜੀ, ਕੱਲ੍ਹ ਰਾਤ ਲਿਆਂਦਾ ਗਾ ਜੀ, 9:30 ਵਜੇ ਲਿਆਂਦਾ ਗਾ।
ਕਦੋਂ ਮਿਲਿਆ ਬੱਚਾ ਤੁਹਾਨੂੰ ਜੀ? ਕੀ ਕਹਿ ਰਹੇ ਸੀਗੇ ਤੁਹਾਨੂੰ ਬੱਚਾ ਆਪਦੇ ਕੋਲੇ ਰੱਖ ਕੇ ਉਹ?
ਕਹਿੰਦੇ ਵੀ ਅਸੀਂ ਦਿੰਦੇ ਨਹੀਂ ਹੈਗੇ ਜੀ, ਵੀ ਅਸੀਂ ਆਪਦੇ ਕੋਲੇ ਰੱਖਾਂਗੇ, ਨਾ ਅੱਜ ਦੇ ਅੱਗੇ ਨਾ ਕੱਲ੍ਹ ਦੇ ਅੱਗੇ ਜੀ।
ਕੌਣ ਕਹਿ ਰਿਹਾ ਸੀ ਇਹ ਗੱਲ?
ਸਰਪੰਚ ਕਹਿੰਦਾ ਸੀ ਜੀ ਉੱਥੋਂ ਦਾ, ਅਵਤਾਰ ਸਿੰਘ।
ਇਹ ਵੀ ਗੱਲ ਪਿੱਛੋਂ ਆ ਰਹੀ ਹੈ, ਕਹਿੰਦੇ ਵੀ ਬੱਚੇ ਨੂੰ ਬਾਹਰ ਵੀ ਕਿਸੇ ਨਾਲ ਕੋਈ ਸਾਂਢਾ ਗਾਂਢਾ ਕੀਤਾ ਸੀ।
ਹਾਂਜੀ ਹਾਂਜੀ, ਪਾਸਪੋਰਟ ਬਣਵਾਈ ਜਾਂਦੇ ਸੀਗੇ ਜੀ, ਕਹਿੰਦੇ ਉੱਥੇ ਭੇਜ ਦਿੰਦੇ ਆਗੇ ਬਾਹਰ। ਹਾਂਜੀ, ਬਾਹਰ ਉਹਨਾਂ ਦਾ ਕੋਈ ਦੁਬਈ ਦਬੂਈ ਹੈਗਾ ਰਹਿੰਦਾ ਗਾ, ਜਿਹੜਾ ਸਾਡੇ ਸਰਪੰਚ ਉੱਥੋਂ ਵਾਲਾ ਜੀ।
ਕਿਹਦੇ ਕੋਲੇ ਭੇਜਣਾ ਸੀ ਬਾਹਰ ਜੀ?
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਗੱਲ ਦਾ?
ਸਾਨੂੰ ਉੱਥੋਂ ਦੱਸਿਆ ਸੀ ਜੀ ਕਿਸੇ ਨੇ, ਕਹਿੰਦੇ ਵੀ ਇਹ ਗੱਲ ਹੋ ਰਹੀ ਹੈਗੀ, ਸਰਪੰਚ ਨੂੰ ਸਾਰਾ ਕੁਛ ਪਤਾ ਹੈਗਾ ਜੀ, ਉਹਨਾਂ ਨਾਲ ਹੀ ਮਿਲਿਆ ਹੋਇਆ ਸਰਪੰਚ ਤਾਂ, ਉਹਨਾਂ ਦੇ ਪੱਖ ਦੀ ਗੱਲ ਕਰ। ਉਹਦੀ ਉਹ ਮੁੰਡਾ ਵੀ ਉਸ ਨੇ ਖੋਤਾ ਮੇਰੇ ਤੋਂ ਜੀ, ਧੱਕੇ ਧੁੱਕੇ ਮਾਰ ਕੇ ਮੈਨੂੰ ਮੇਰਾ ਮੁੰਡਾ ਖੋਹ ਕੇ ਲੈ ਗਿਆ ਜੀ।
ਕੀ ਕੰਮ ਕਰਦਾ ਪਰਿਵਾਰ ਤੁਹਾਡਾ ਤੇ ਘਰ ਵਾਲਾ ਕੀ ਕੰਮ ਕਰਦਾ ਜੀ ਤੁਹਾਡਾ?
ਘਰ ਵਾਲਾ ਤਾਂ ਜੀ ਮੇਰੇ ਡੀਜਿਆਂ ਦਾ ਹੀ ਕੰਮ ਕਰਦਾ ਸੀਗਾ।
ਕਿੰਨੇ ਦਿਨ ਹੋ ਗਏ ਉਹਨਾਂ ਦੀ ਮੌਤ ਹੋਈ ਨੂੰ?
ਉਹਨਾਂ ਨੂੰ 25 ਦਿਨ ਹੋ ਗਏ ਜੀ ਅੱਜ ਡੈਥ।
ਤੇ ਬੱਚਾ ਕਿੰਨੇ ਦਿਨ ਤੁਹਾਡੇ ਤੋਂ ਪਾਸੇ ਰਿਹਾ ਜੀ?
15 ਦਿਨ ਰਿਹਾ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਅਖੀਰ ਤੇ ਤੁਸੀਂ ਪ੍ਰਸ਼ਾਸਨ ਨੂੰ, ਬੱਚਾ ਤੁਹਾਡਾ ਮਿਲ ਗਿਆ?
ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ, ਜਿਹੜਾ ਮੇਰਾ ਬੱਚਾ ਮੈਨੂੰ ਵਾਪਸ ਦੇ ਤਾ ਉਹਨਾਂ ਨੇ।
ਕਿੰਨੀ ਉਮਰ ਆ ਬੱਚੇ ਦੀ ਜੀ?
5 ਸਾਲ ਦੀ ਹੈ ਜੀ।
ਚੱਲਦਾ ਆਉਂਦਾ ਆ ਰਿਹਾ ਸਾਡੇ।
ਇਹ ਮਸਲਾ ਜੀ ਆਨੰਦਗੜ੍ਹ ਕੋਟੜਾ ਦਾ ਸੀਗਾ। ਮੇਰੀ ਬੱਚੀ ਸਹਿਣਾ ਪਰਿਵਾਰ ਤੋਂ ਇੱਥੋਂ ਕਮਲਦੀਪ ਕੌਰ, ਉਹਨਾਂ ਨੇ ਜੀ ਸਰਪੰਚ ਅਵਤਾਰ ਸਿੰਘ ਨੇ ਧੱਕੇ ਨਾਲ ਬੱਚਾ ਖੋਹ ਕੇ ਆਪਦੇ ਸਹੁਰਿਆਂ ਨੂੰ ਪਰਿਵਾਰ ਨੂੰ ਫੜਾਤਾ ਸੀ। ਉਹ ਕਹਿੰਦਾ ਬੱਚਾ ਕਿਸੇ ਹਾਲਤ 'ਚ ਵੀ ਤੁਹਾਨੂੰ ਮਿਲ ਨਹੀਂ ਸਕਦਾ, ਵੀ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਰਿਹਾ, ਅਸੀਂ ਇਹਨਾਂ ਨੂੰ ਦਿੰਦੇ ਹਾਂ ਬੱਚਾ। ਅਸੀਂ ਆਖਿਆ ਵੀ ਸਾਡੀ ਬੱਚੀ ਰੋਂਦੀ ਕਰਲਾਉਂਦੀ ਆ, ਵੀ ਇਹਨੂੰ ਵੀ ਜ਼ਰੂਰੀ ਚਾਹੀਦਾ, ਇਹ ਜ਼ਿੰਦਗੀ ਪਰਿਵਾਰ ਲਈ ਕੱਟ ਲੂਗੀ ਆਪਦੇ ਬੱਚਿਆਂ ਦੇ ਸਿਰ 'ਤੇ। ਉਹਨਾਂ ਨੇ ਜਦੋਂ ਸਾਨੂੰ ਬੱਚਾ ਨਾ ਦਿੱਤਾ ਜੀ, ਅਸੀਂ ਸਾਰੇ ਕਿਤੇ ਸਾਰੇ ਆਪਣੀ ਜਿਹੜੀ ਪੰਚਾਇਤ ਗਈ ਹੈ ਸਹਿਣੇ ਦੀ, ਉਹਨਾਂ ਦੀ ਵੀ ਕੋਈ ਚੱਲਣ ਨਹੀਂ ਦਿੱਤੀ ਉਹਨਾਂ ਨੇ, ਸਰਪੰਚ ਨੇ। ਉਹਨਾਂ ਨੇ ਖਾਲੀ ਹੱਥ ਮੁੜਿਆ ਜੀ ਬੱਚੇ ਤੋਂ, ਕੋਈ ਬੱਚੇ ਦੀ ਉਹਨਾਂ ਦੀ ਤਾਕਤ ਨਹੀਂ ਹੋਈ ਵੀ ਬੱਚਾ ਲਿਆ ਸਕੇ ਉਹ। ਉਦੋਂ ਬਾਅਦ ਅਸੀਂ ਉਹ ਸਾਨੂੰ ਕਹਿੰਦੇ 10 ਦਿਨਾਂ ਦਾ ਕਰਾਰ ਕਰਿਆ ਅਵਤਾਰ ਨੇ, ਕਹਿੰਦਾ ਮੈਨੂੰ ਬੱਚੇ ਦੀ ਆਪਦੇ ਦੀ ਕਸਮ ਲੱਗੇ ਮੈਂ ਬੱਚਾ ਤੁਹਾਡੇ ਪੰਚਾਇਤ ਘਰ 'ਚ ਲੈ ਕੇ ਆਊਂ। ਸਾਨੂੰ ਬੱਚਾ 10 ਦਿਨਾਂ ਬਾਅਦ ਕਿਹੜਾ ਲਿਆਉਣਾ ਸੀ, ਸਾਨੂੰ ਚੌਥੇ ਦਿਨ ਫੋਨ ਕਰਤਾ ਗੁੜੀਆ ਨੂੰ। ਉਹ ਕਹਿੰਦਾ ਉਹ ਚਲੇ ਗਏ ਇੱਥੋਂ, ਵੀ ਜਿੱਥੇ ਮਰਜ਼ੀ ਵਗ ਜਾਓ, ਬੱਚਾ ਤੁਹਾਨੂੰ ਨਹੀਂ ਮਿਲ ਰਿਹਾ, ਮੇਰੇ ਕੋਲੇ ਕੋਈ ਪੰਚਾਇਤ ਕੋਈ ਤੁਹਾਡੇ ਪਿੰਡ ਦਾ ਬੰਦਾ ਆਵੇ ਨਾ। ਇਸ ਗੱਲ ਜਦੋਂ ਸਾਨੂੰ ਸੁਣੀ, ਅਸੀਂ ਗਾਹਾਂ DSP ਦੇ ਅਸੀਂ ਪੇਸ਼ ਹੋ ਗਏ ਜਾ ਕੇ ਜੀ। ਜਦੋਂ ਸਾਨੂੰ ਉੱਥੋਂ ਵੀ ਸੁਣਵਾਈ ਨਾ ਹੋਈ, ਸਹਿਣੇ 'ਚ ਉਹ ਕਰੀ, ਅਸੀਂ ਕਲਕੱਤਾ ਸਿੰਘ ਸੁਖਵਿੰਦਰ ਦਾ ਜਾ ਕੇ ਦਰ ਖੜਕਾਇਆ ਜੀ। ਉਹਨੇ ਸਾਡੀ ਤਹਿ ਦਿਲੋਂ ਧੰਨਵਾਦ ਇਹਨਾਂ ਕਰਦੇ ਆ, ਇਹਨੇ ਸਾਡੀ ਮਦਦ ਕੀਤੀ, ਸਾਡੀ ਬਾਂਹ ਫੜੀ ਗਰੀਬਾਂ ਦੀ, ਸਾਡੀ ਬਹੁਤ ਜ਼ਿਆਦਾ ਧਾਲੀਵਾਲ ਸਾਰੇ ਪੁਲਿਸ ਮੁਲਾਜ਼ਮਾਂ ਨੇ, ਸਾਰੀਆਂ ਮੇਰੀਆਂ ਭੈਣਾਂ ਨੇ, ਵੀਰਾਂ ਨੇ ਸਾਡੀ ਬਹੁਤ ਜ਼ਿਆਦਾ ਹੀ ਮਦਦ ਕੀਤੀ ਆ ਨਜਾਇਜ਼ ਹੀ। ਅਸੀਂ ਇਹਨਾਂ ਦੇ ਰਿਣੀ ਆ, ਧੰਨਵਾਦ ਦੇ ਇਹ ਯੋਗ ਆ। ਜਦ ਵੀ ਇਹਨਾਂ ਨੂੰ ਕੋਈ ਵੀ ਮਤਲਬ ਪਵੇ, ਅਸੀਂ ਇਹਨਾਂ ਦੇ ਨਾਲ ਖੜਾਂਗੇ। ਸਾਡੇ ਨਾਲ ਇਹਨਾਂ ਨੇ ਗਰੀਬਾਂ ਦੀ ਬਾਂਹ ਫੜ ਕੇ ਸਾਡੇ ਨਾਲ ਪੂਰੀ ਮਦਦ ਕੀਤੀ।